ਬਾਲਾ ਬੁਰਾ ਹਾਲ ਆ ਮਿੱਤਰੋ, ਇਹਨਾਂ ਦਾ ਵੱਡੀ ਕੰਬਾਈਨ ਨੇ ਤੰਗ ਨਹੀਂ ਕਰਿਆ ਜਿੰਨਾ ਤੂੜੀਆ ਰੀਪਰ ਤੰਗ ਕਰੀ ਜਾਂਦਾ ਹੈਗਾ। ਲਓ ਵੀ ਜਵਾਨ ਬੈਠੇ ਆ ਤੇ ਟਾਈਮ ਤੁਹਾਨੂੰ ਦੱਸਦਾ ਵੀ ਕਿੰਨੇ ਵੱਜ ਗਏ, ਖੜ ਜਾ ਦਿਖਾਉਣਾ ਮੈਂ। ਦੋ ਵੱਜ ਕੇ ਚੁਰੰਜਾ ਮਿੰਟ ਹੋ ਗਏ ਤੇ ਸਤਾਈ ਅਪ੍ਰੈਲ ਹੋ ਗਈ। ਕਿਹੜੇ ਸ਼ੇਰ ਨੇ ਚੜਾਈ ਹੈ ਕਿੱਲੀ? ਹੋ
ਨਾਲ ਹੀ ਬੈਠਾ ਮੇਰੇ।
ਆ ਬੈਠਾ ਬਈ, ਆ ਬੈਠਾ ਜਾਣਾ।
ਐਨੇ ਚੱਕਿਆ ਕੰਮ।
ਹਾਂ।
ਆ ਬੇ ਬਾਸਕਟ ਖੋਲ ਕੇ ਸਿੱਟਿਆ।
ਅਰੇ ਬੰਦੇ ਕੋ ਧੂਫ ਕਰਦਾ।
ਤੇ ਆਹ ਬਲੇਡ ਦੇਖ ਲਓ ਬਾਈ, ਕਰੀ ਜਾਂਦੇ ਠੱਤਾ ਖੜਕਦੇ ਆ ਟੱਲੀਆਂ ਵਾਂਗੂ। ਆ ਦੇਖੋ, ਜਿੱਧਰ ਦੇਖੋਗੇ ਬਲੇਡ ਹੀ ਬਲੇਡ ਪਿਆ। ਡੇਢ ਸੌ ਬਲੇਡ ਮੰਜਾ ਘੱਟੋ ਘੱਟ। ਦਿਖਾਈ ਕਿਵੇਂ ਕਰਿਆ ਬਲੇਡ ਹੋਏ ਛੱਡੀ।
ਆ ਸੀਗਾ ਜੀ, ਆ ਪਿਆ ਇੱਧਰ।
ਆ ਪਿਆ ਰਗੜੇ, ਆ ਦੇਖੋ ਕਿਵੇਂ ਰਗੜਿਆ ਬਲੇਡ।
ਆ ਧੂਫ ਵਾਲਾ ਬੈਠਾ ਬਈ ਅਸਲ ਇਹਦੇ ਕੰਮ ਨੇ।
ਤਿੰਨ ਵੱਜ ਗਏ ਤੇ ਜਾਲ ਦਾ ਪਾ ਕੇ ਟੇਉਣੀ, ਜਾਲ ਦੇ ਸਰੀਏ ਪੱਟ ਤੇ ਸਾਰੇ ਤਾਂ ਵਾਲੇ ਪਾਸੇ ਵਾਲੇ ਦਿਓ, ਤਾਜੇ ਵੈਲਡਿੰਗ ਲੱਗੇ ਆ ਸਰੀਏ ਪੱਟ ਤੇ ਸਾਰੇ।